ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਡਡਿਆਣਾ ਕਲਾਂ ਦੇ ਸਰਪੰਚ ਸੰਦੀਪ ਚੀਨਾ ਦੀ ਹੱਤਿਆ ਆਰੋਪੀਆਂ ਨੂੰ ਐਨਕਾਊਂਟਰ ਕਰਨ ਤੋਂ ਬਾਅਦ ਜਥੇਬੰਦੀਆਂ ਦਾ ਫੈਸਲਾ, ਬਾਰਾਂ ਤਰੀਕ ਨੂੰ ਕੀਤਾ ਜਾਏਗਾ ਸਰਪੰਚ ਸੰਦੀਪ ਚੀਨਾ ਦਾ ਅੰਤਿਮ ਸੰਸਕਾਰ।
ਚੀਨਾ ਸਰਪੰਚ ਅਮਰ ਰਹੇ। ਚੀਨਾ ਸਰਪੰਚ ਅਮਰ ਰਹੇ। ਚੀਨਾ ਸਰਪੰਚ ਅਮਰ ਰਹੇ।
ਸੰਦੀਪ ਚੀਨਾ
ਕੁਮਾਰ ਚੀਨਾ ਅਮਰ ਰਹੇ।
ਸੰਦੀਪ ਕੁਮਾਰ ਚੀਨਾ ਅਮਰ ਹੈ, ਅਮਰ ਹੈ, ਅਮਰ ਹੈ। ਸੰਦੀਪ ਕੁਮਾਰ ਚੀਨਾ ਅਮਰ ਹੈ, ਅਮਰ ਹੈ, ਅਮਰ ਹੈ। ਸੰਦੀਪ ਚੀਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਦੀਪ ਚੀਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਦੀਪ ਚੀਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਦੀਪ ਚੀਨਾ ਅਮਰ ਹੈ, ਅਮਰ ਹੈ, ਅਮਰ ਹੈ। ਸੰਦੀਪ ਚੀਨਾ ਅਮਰ ਹੈ, ਅਮਰ ਹੈ, ਅਮਰ ਹੈ। ਸੰਦੀਪ ਚੀਨਾ ਅਮਰ ਹੈ, ਅਮਰ ਹੈ, ਅਮਰ ਹੈ। ਸੰਦੀਪ ਚੀਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਦੀਪ ਚੀਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭਾਰਤ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਸਾਡੇ ਵੀਰ ਅਮਰ ਸ਼ਹੀਦ ਸੰਦੀਪ ਚੀਨਾ ਜੀ, ਜਿਨ੍ਹਾਂ ਦਾ ਚਾਰ ਤਰੀਕ ਨੂੰ ਗੋਲੀਆਂ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ, ਅੱਜ ਉਹਨਾਂ ਦਾ ਸਿਵਲ ਹਸਪੀਟਲ ਵਿਖੇ ਆਪਣਾ ਆਏ ਹਾਂ ਉਹਨਾਂ ਦੀ ਜੋ ਪੋਸਟਮਾਰਟਮ ਦੀ ਬੋਡੀ ਨੂੰ ਲੈਣ ਵਾਸਤੇ। ਸੋ ਸਾਰੇ ਵੀਰ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ, ਜਿਨ੍ਹਾਂ ਜਿਨ੍ਹਾਂ ਸੰਸਥਾਵਾਂ ਨੇ, ਜਿਨ੍ਹਾਂ ਜਿਨ੍ਹਾਂ ਪਾਰਟੀਆਂ ਨੇ, ਜਿਹੜੇ ਜਿਹੜੇ ਬਸਪਾ ਆਗੂ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦੇ ਕੇ ਇਸ ਅ, ਮ, ਜੋ ਕਾਰਵਾਈ ਸੀ ਇਹਨੂੰ ਪੂਰੇ ਮੁਕਾਮ ਤੱਕ ਪਹੁੰਚਾਇਆ। ਸੋ ਪਰਸੋਂ ਬਾਰਾਂ ਤਰੀਕ ਨੂੰ ਬਾਰਾਂ ਵਜੇ ਡਡਿਆਣਾ ਕਲਾਂ ਪਿੰਡ ਦੁਸੜਕੇ ਤੋਂ ਹਰਿਆਣਾ ਰੋਡ ਤੇ ਡਡਿਆਣਾ ਕਲਾਂ ਪਿੰਡ ਪੈਂਦਾ ਹੈ। ਸੋ ਵੀਰੇ ਦਾ ਉਸ ਉਹਨਾਂ ਦੀ ਜ਼ਮੀਨ ਸੜਕ ਤੇ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਸੋ ਜਿੰਨੇ ਵੀ ਸਾਥੀ ਮੇਰੇ ਵੀਰ ਉਸ ਵੀਰ ਨੂੰ ਪਿਆਰ ਕਰਦੇ ਆ ਔਰ ਸਾਰੇ ਹੁੰਮ ਹੁਮਾ ਕੇ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਪਹੁੰਚਿਆ ਜਾਵੇ, ਤਾਂ ਕਿ ਸਾਡੇ ਵੀਰ ਅ, ਨੂੰ ਲੋਕੀ ਜਿਹੜੇ ਪਿਆਰ ਕਰਨ ਵਾਲੇ ਪਤਾ ਲੱਗੇ ਕਿ ਇਸ ਵੀਰੇ ਦਾ ਜਨਤਾ ਦੇ ਨਾਲ ਇੰਨਾ ਕੁ ਪ੍ਰੇਮ ਸੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪਹੁੰਚਣਾ ਜ਼ਰੂਰ। ਇੰਨੀਆਂ ਬੇਨਤੀਆਂ ਕਰਦੇ ਹੋਏ ਜੈ ਭੀਮ, ਜੈ ਭਾਰਤ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਤੁਸੀਂ? ਭਾਈ ਮਾਈਕ ਨੀਚੇ ਕਰੋ।
ਅੱਜ ਜਿਹੜਾ ਸਾਡੇ ਵੀਰ ਸੰਦੀਪ ਚੀਨਾ ਜੀ, ਜੋ ਕਿ ਉਸ ਨੂੰ ਛੇ ਦਿਨ ਪਹਿਲਾਂ ਜਿਹੜਾ ਉਹਦੇ ਅੱਡੇ ਦੇ ਉੱਪਰ ਡੰਪ ਤੇ ਆ ਕੇ ਕਿਸੇ ਨੇ ਜਿਹੜੇ ਤਿੰਨ ਵਿਅਕਤੀਆਂ ਨੇ ਜਾ ਕੇ ਜਿਹੜੀ ਗੋਲੀ ਮਾਰ ਕੇ ਉਹਦੀ ਹੱਤਿਆ ਕਰਤੀ। ਉਸ ਤੋਂ ਬਾਅਦ ਲਗਾਤਾਰ ਜਿਹੜਾ ਛੇ ਦਿਨ ਤੋਂ ਦੁਸੜਕੇ ਅੱਡੇ ਦੇ ਵਿੱਚ ਲਗਾਤਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਧਰਨਾ ਜਿਹੜਾ ਚੱਲ ਰਿਹਾ ਸੀ। ਪੂਰੇ ਪਰਿਵਾਰ ਦੀ, ਪੂਰੇ ਸਮਾਜ ਦੀ, ਸਾਰੀਆਂ ਜਥੇਬੰਦੀਆਂ ਦੀ ਅਤੇ ਬੀਐਸਪੀ ਦੇ ਆਗੂ ਸਾਹਿਬਾਨ ਦੀ ਸਾਰਿਆਂ ਦੀ ਇੱਕੋ ਹੀ ਮੰਗ ਸੀ ਵੀ ਜਿਹਨਾਂ ਦੋਸ਼ੀਆਂ ਨੇ ਉਹਨਾਂ ਨੂੰ ਕਾਤਲਾਂ ਨਾਲ ਗੋਲੀ ਮਾਰੀ ਆ, ਉਹ ਪੁਲਿਸ ਦੇ ਗ੍ਰਿਫਤ 'ਚ ਹੋਣੇ ਚਾਹੀਦੇ, ਉਹਨਾਂ ਨੂੰ ਜਿਹੜੀ ਆ ਜੋ ਸਜ਼ਾ ਸੰਵਿਧਾਨਕ ਤੌਰ 'ਤੇ ਹੈਗੀ ਉਹ ਮਿਲਣੀ ਚਾਹੀਦੀ ਆ। ਸੋ ਅੱਜ ਸੱਤਵੇਂ ਦਿਨ ਜਿਹੜਾ ਅੱਜ ਪਤਾ ਚੱਲਿਆ ਵੀ ਜਿਹੜੇ ਉਹਦੇ ਦੋਸ਼ੀ ਜਿਨ੍ਹਾਂ ਨੇ ਗੋਲੀ ਚਲਾਈ ਆ ਉਹ ਗ੍ਰਿਫਤਾਰ ਹੋ ਗਏ ਸਾਰੇ, ਜਿਨ੍ਹਾਂ ਦੇ ਵਿੱਚ ਵਿੱਕੀ ਨੂੰ ਵੀ ਕਹਿੰਦੇ ਗੋਲੀ ਲੱਗੀਆਂ, ਸੋ ਉਹ ਹਸਪੀਟਲ ਜਿਹੜਾ ਰੈਫਰ ਕੀਤਾ ਗਿਆ। ਸੋ ਅੱਜ ਉਹ ਸਾਡਾ ਵੀਰ ਜਿਹੜਾ ਸੀ ਸਾਰਿਆਂ ਦਿਲਾਂ ਦੀ ਧੜਕਣ ਸੀਗੀ, ਸਾਰੇ ਜਿਹੜਾ ਪਿਆਰ ਕਰਦੇ ਸੀ ਹਰ ਇੱਕ ਜਥੇਬੰਦੀ ਦੇ, ਪੋਲੀਟੀਕਲ ਪਾਰਟੀ ਦੇ ਬੰਦੇ, ਅਤੇ ਸਾਡੀ ਇਹੀ ਮੰਗ ਸੀ, ਅੱਜ ਸਾਰਿਆਂ ਨੇ ਇਹੀ ਕਿਹਾ ਗਿਆ ਵੀ ਸਾਡੇ ਵੀਰ ਦਾ ਜਿਹੜਾ ਸੰਸਕਾਰ ਹੈ ਉਹ ਬਾਰਾਂ ਤਰੀਕ ਨੂੰ ਜਿਹੜਾ ਬਾਅਦ ਦੁਪਹਿਰ ਜਿਹੜਾ ਕੀਤਾ ਜਾਊਗਾ। ਤੇ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਵੀ ਆਪਾਂ ਵੱਧ ਚੜ੍ਹ ਕੇ ਜਿਹੜਾ ਵੱਡੇ ਕਾਫਲੇ ਵਿੱਚ ਜਿਹੜਾ ਉਹਨੂੰ ਸੱਚੀ ਸ਼ਰਧਾਂਜਲੀ ਦੇ ਸਕੀਏ ਅਤੇ ਉਹਦੀ ਯਾਦ ਵਿੱਚ ਜਿਹੜਾ ਦੁਸੜਕੇ ਅੱਡੇ ਦਾ ਚੌਂਕ ਨਾਮ ਆ ਉਹ ਵੀ ਜਿਹੜਾ ਸ਼ਹੀਦ ਜਿਹੜਾ ਸੰਦੀਪ ਚੀਨੇ ਦੇ ਨਾਂ 'ਤੇ ਰੱਖਿਆ ਜਾਊਗਾ ਅਤੇ ਉਹਦੇ ਜੱਦੀ ਪਿੰਡ ਡਡਿਆਣਾ ਕਲਾਂ ਦੇ ਵਿੱਚ ਜਿਹੜਾ ਉਹਦਾ ਜਿਹੜਾ ਥੜਾ ਬਣਾ ਕੇ ਉੱਥੇ ਸਟੈਚੂ ਜਿਹੜਾ ਆ ਉਹ ਵੀ ਲਾਇਆ ਜਾਊਗਾ ਅਤੇ ਚੌਂਕ ਦੇ ਵਿੱਚ ਵੀ ਲਾਇਆ ਜਾਊਗਾ।
ਭਾਈ ਤੁਸੀਂ ਇਹ ਜਿਹੜੀ ਪੁਲਿਸ ਦੀ ਕਾਰਵਾਈ ਹੈਗੀ ਆ ਉਹ ਤੋਂ ਸੰਤੁਸ਼ਟ ਆ?
ਦੇਖੋ, ਪੁਲਿਸ ਦੀ ਕਾਰਵਾਈ ਦਾ ਫਰਜ਼ ਪੁਲਿਸ ਦਾ ਬਣਦਾ ਹੀ ਸੀਗਾ ਵੀ ਜੇਕਰ ਕਿਸੇ ਨੂੰ ਗੋਲੀ ਲੱਗੀ ਤੇ ਤਾਂ ਸਾਰੀ ਹੁਣ ਸਰਕਾਰ ਵੀ ਚਾਹੁੰਦੀ ਆ ਵੀ ਜਿਹੜੇ ਬੰਦੇ ਜਿਹੜੇ ਕ੍ਰਾਈਮ ਕਰਦੇ ਆ ਉਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਚਾਹੀਦਾ। ਸੋ ਪਰ ਛੇ ਦਿਨ ਸੱਤ ਦਿਨ ਹੋ ਗਏ, ਬਹੁਤ ਢਿੱਲੀ ਜਿਹੜੀ ਕਾਰਗੁਜ਼ਾਰੀ ਸੀਗੀ ਵੀ ਜਿਹੜਾ ਇੰਨੇ ਦਿਨ ਲੱਗ ਗਏ, ਇੰਨੇ ਦਿਨ ਲੱਗਣੇ ਨਹੀਂ ਚਾਹੀਦੇ ਸੀ। ਸੋ ਅੱਜ ਜਿਹੜਾ ਆ ਕਿ ਜਿਹੜਾ ਪੁਲਿਸ ਨੇ ਦੱਸਿਆ ਵੀ ਕਈ ਜਿਹੜੀਆਂ ਜਿਹੜੀਆਂ ਟੀਮਾਂ ਆ ਸੀ ਆਈ ਏ ਜਲੰਧਰ, ਹੁਸ਼ਿਆਰਪੁਰ, ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਕਈ ਫੋਰ ਜਿਹੜੀਆਂ ਯੂਨਿਟਾਂ ਬਣਾ ਕੇ ਜਿਹੜਾ ਇੱਥੇ ਦੇ ਜਿਹੜੇ ਸਾਡੇ ਐਸ ਪੀ ਡੀ ਸਾਹਿਬ ਆ, ਬਾਈਆ ਸਾਹਿਬ, ਉਹਨਾਂ ਨੂੰ ਜਿਹੜੀ ਐਸ I T ਦਾ ਮੁਖੀ ਬਣਾਇਆ ਗਿਆ ਅਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਅਤੇ ਐਸ ਐਸ ਪੀ ਸਾਹਿਬ ਦੀ ਦੇਖ ਰੇਖ ਵਿੱਚ ਸਾਰਿਆਂ ਨੂੰ ਜਿਹੜਾ ਉਹ ਫੜ ਲਿਆ ਗਿਆ। ਸੋ ਆਪਣੀ ਮੰਗ ਵੀ ਇਹੀ ਸੀ, ਆਪਾਂ ਤਾਂ ਤਿੰਨ ਬੰਦਿਆਂ ਦੀ ਜਿਹੜੀ ਹੈ ਮੰਗ ਕਰਦੇ ਵੀ ਜਿਹੜੇ ਮੋਟਰਸਾਈਕਲ 'ਤੇ ਦਿਸੇ ਆ, ਪਰ ਪੁਲਿਸ ਨੇ ਦੱਸਿਆ ਵੀ ਸੱਤ ਬੰਦੇ ਜਿਹੜੇ ਆ ਇਸ ਮੁਕੱਦਮੇ ਵਿੱਚ ਨਾਮ ਨੋਮੀਨੇਟ ਕਰਕੇ ਜਿਹੜੇ ਗ੍ਰਿਫਤਾਰ ਕੀਤੇ ਗਏ।
ਠੀਕ ਹੈ। ਹਾਂਜੀ ਮੈਮ, ਅੱਜ ਅ, ਸਰਪੰਚ ਚੀਨਾ ਜੀ ਦਾ ਅੱਜ ਪੋਸਟਮਾਰਟਮ ਹੋਇਆ ਹੈਗਾ, ਕੀ ਮੈਮ ਕਹਿਣਾ ਚਾਹੋਗੇ?
ਹਾਂਜੀ। ਬਹੁਤ ਹੀ ਮੰਦਭਾਗੀ ਇਹ ਘਟਨਾ ਹੋਈ ਹੈ ਜਿਹੜੀ ਕਿ ਚਾਰ ਤਰੀਕ ਨੂੰ ਸਾਨੂੰ ਪਤਾ ਲੱਗਾ ਸੀ ਕਿ ਸਵੇਰੇ ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕੀਤਾ ਗਿਆ। ਮੈਂ ਤੇ ਇਹ ਕਹਾਂਗੀ ਕਿ ਇਹ ਬਹੁਤ ਜਲਦਬਾਜ਼ੀ 'ਚ ਔਰ ਕੁਝ ਗਲਤ ਫਹਿਮੀਆਂ ਦੇ ਅਧੀਨ ਇਹ ਬੱਚਿਆਂ ਨੇ ਜਿਨ੍ਹਾਂ ਨੇ ਵੀ ਇਹ ਕੀਤਾ, ਕਦਮ ਚੁੱਕਿਆ। ਮੈਂ ਸਾਰਿਆਂ ਨੂੰ ਇਹ ਅਪੀਲ ਵੀ ਕਰਦੀ ਹਾਂ ਕਿ ਕਈ ਚੀਜ਼ਾਂ, ਕਈ ਘਟਨਾਵਾਂ ਹੁੰਦੀਆਂ, ਸਾਨੂੰ ਉਹ ਟਾਈਮ ਨੂੰ ਨਾ ਬੰਨ੍ਹਣਾ ਚਾਹੀਦਾ, ਸੋਚਣਾ ਚਾਹੀਦਾ ਬੈਠ ਕੇ ਕਿ ਉਹ ਵਾਕਈ ਉਹ ਚੀਜ਼ ਸੀਗੀ ਜੋ ਕਿ ਦਰਸਾਈ ਜਾ ਰਹੀ ਹੈ ਜਾਂ ਕੋਈ ਲੋਕ ਦੱਸ ਰਹੇ ਹੈ। ਜੇ ਉਹ ਟਾਈਮ ਲੰਘ ਜਾਏ ਨਾ ਤੇ ਇੱਦਾਂ ਦੀਆਂ ਹਰਕਤਾਂ ਹੋਣੀਆਂ ਵੀ ਘੱਟ ਜਾਣ। ਅਤੇ ਜਿਹੜੇ ਇੱਦਾਂ ਦੇ ਬਹੁਤ ਹੀ ਚੰਗੇ ਇਨਸਾਨ, ਮੈਂ ਤਾਂ ਲੋਕਾਂ 'ਚ ਹੀ ਔਰ ਇੱਥੇ ਇਕੱਠ 'ਚ ਹੀ ਦੇਖਿਆ ਔਰ ਜਥੇਬੰਦੀਆਂ ਦਾ ਇਕੱਠ ਜਿਸ ਤਰ੍ਹਾਂ ਹੋਇਆ ਔਰ ਲੋਕਾਂ ਨੇ ਦੱਸਿਆ ਕਿ ਸੰਦੀਪ ਜੀ ਬਹੁਤ ਹੀ ਚੰਗੇ ਇਨਸਾਨ ਸੀ, ਜਿਨ੍ਹਾਂ ਨੇ ਕਿ ਕਿੰਨੇ ਹੀ ਬੱਚੇ ਜਿਹੜੇ ਆ ਅਡੋਪਟ ਕੀਤੇ ਹੋਏ ਸੀ, ਉਹਨਾਂ ਦੀ ਪੜ੍ਹਾਈਆਂ, ਕੁੜੀਆਂ ਦਾ ਅਡੋਪਟ ਕਰਕੇ ਵਿਆਹ ਕੀਤੇ ਸੀ। ਇੱਕ ਤਰ੍ਹਾਂ ਕਿੰਨੇ ਘਰ ਅਨਾਥ ਹੋ ਗਏ ਅਗਰ ਦੇਖਿਆ ਜਾਏ, ਉਹਨਾਂ ਦੇ ਜਾਣ ਨਾਲ ਕਿੰਨੀ ਵੀਰਾਨੀ ਹੋਏਗੀ ਉਸ ਪਿੰਡ ਦੇ ਵਿੱਚ ਔਰ ਉਹ ਲੋਕਾਂ 'ਚ, ਉਹਨਾਂ ਖਾਨਦਾਨਾਂ 'ਚ ਜਿਨ੍ਹਾਂ ਨੂੰ ਕਿ ਉਹ ਸਪੋਰਟ ਕਰਦੇ ਸੀਗੇ।
ਮੈਡਮ, ਪੋਸਟਮਾਰਟਮ 'ਚ ਕਿੰਨੀਆਂ ਗੋਲੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਵੱਜੀਆਂ ਹੈਗੀਆਂ?
ਮੈਨੂੰ ਜੋ ਦੱਸਿਆ ਟੀਮ ਨੇ, ਉਹਨਾਂ ਨੇ ਬੋਲਿਆ ਕਿ ਦੋ ਗੋਲੀਆਂ ਨਿਕਲੀਆਂ ਜਿਹੜੀਆਂ ਰਿਕਵਰ ਹੋਈਆਂ, ਉਹ ਉਹਨਾਂ ਨੇ ਭੇਜਤੀ ਹੈ ਮੇਰੇ ਖਿਆਲ ਫੋਰੈਂਸਿਕ ਚੈਕਿੰਗ ਲਈ।
ਹੂੰ ਤੇ ਕਦੋਂ ਤੱਕ ਰਿਪੋਰਟ ਆਉਣ ਦੇ ਅਸਾਰ ਹੈਗੇ ਜੀ?
ਇਸ ਤਰ੍ਹਾਂ ਇਹਦਾ ਕੁਛ ਨਹੀਂ ਕਿਹਾ ਜਾ ਸਕਦਾ। ਹੁਣ ਜਲਦੀ ਆ ਜਾਂਦੀਆਂ ਰਿਪੋਰਟਸ, ਇਹ ਉੱਪਰੋਂ ਜਾਂ- ਜਿਹਦੇ ਜਿਹੜੀ ਫੋਰੈਂਸਿਕ ਲੈਬ 'ਚ ਜਾਂਦੀਆਂ ਹੈਗੀਆਂ, ਉੱਥੋਂ ਰਿਵਰਟ ਹੋਏਗੀ ਇਹ।